ਕਿਤਾਬ ਦੇ ਰਚਣ ਵਾਲੇ ਨੂੰ ਬੁਲਾ ਲਈਏ,
ਦਸ ਮਿੰਟ ਬਾਅਦ
ਅਮਰ ਗਰਗ ਕਲਮਦਾਨ।
ਮੈਂ ਤਾਂ ਗੱਲਾਂ ਹੀ ਦੋ ਦੋ ਕਰਨੀਆਂ ਨੇ। ਇੱਕ ਤਾਂ ਧੰਨੇ ਜੱਟ ਦੀ ਜਿਹੜੀ ਗੱਲ ਹੋਈ ਸੀ, ਮੈਂ ਉਸ ਨੂੰ ਆਪਣਾ ਸੱਚਮੁੱਚ ਦਾ ਗੁਰੂ ਮੰਨਦਾ। ਧੰਨੇ ਜੱਟ ਨੇ ਨਾ ਸਾਰਾ ਅਰਥ ਸ਼ਾਸਤਰ ਜਿਹੜਾ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ, ਉਹ ਪੇਸ਼ ਕਰਤਾ। ਰੱਬ ਇਹ ਨਹੀਂ ਹੈਗਾ ਵੀ ਸੱਚੀ ਮੁੱਚੀ ਰੱਬ ਉਹਦੇ ਸਾਹਮਣੇ ਆ ਗਿਆ ਸੀ ਤੇ ਉਹਨਾਂ ਨੇ ਆਪਣੀ ਕਲਮ ਦੁਆਰਾ ਆਪਣੇ ਸਾਹਮਣੇ ਰੱਬ ਖੜਾ ਕਰ ਲਿਆ। ਤਾਂ ਕੀ ਪੁੱਛਿਆ? ਰੱਬ ਕਹਿੰਦਾ ਵਰ ਮੰਗ। ਕਹਿੰਦਾ ਮੈਨੂੰ ਇੱਕ ਬਹੂ ਦੇ ਦੇ ਸੋਹਣੀ ਜਿਹੀ, ਇੱਕ ਜ਼ਮੀਨ ਦਾ ਟੁਕੜਾ ਦੇ ਦੇ, ਸਿੱਧਾ ਪੱਤਾ ਰਸੋਈ ਦਾ ਉਹ ਦੇ ਦੇ, ਇੱਕ ਗਊ ਦੇ ਦੇ। ਤੇ ਆ ਵੀ ਕਹਿਣ ਦਾ ਭਾਵ ਪਦਾਰਥ ਵਾਸਤੇ ਹੀ ਆਪਾਂ ਮੀਟਿੰਗ ਕੀਤੀ ਆ, ਪਦਾਰਥ ਵਾਸਤੇ ਹੀ ਸਾਰੀ ਦੁਨੀਆ ਤੁਰੀ ਫਿਰਦੀ ਆ, ਪਦਾਰਥ ਹੀ ਮੁੱਖ ਆ, ਪਦਾਰਥ ਵਾਸਤੇ ਹੀ ਸਾਰੀ ਲੜਾਈ ਆ, ਪਦਾਰਥ ਚੋਂ ਹੀ ਸਾਰਿਆਂ ਦਾ ਭਲਾ ਹੋਣਾ, ਇਹ ਗੱਲ ਆ।
ਉਹਦੀ ਜਿਹੜੀ ਪਹਿਲੀ ਮੰਗ ਸੀ ਨਾ, ਉਹ ਬਹੁਤ ਵਧੀਆ ਸੀ।
ਹਾਂਜੀ ਹਾਂਜੀ, ਇਸ ਕਰ ਹਾਂਜੀ ਮੈਂ ਦੋ ਪੈਰੇ ਪੜੂੰਗਾ ਜੀ ਜਿਹੜੀ ਮੈਂ ਲਿਖਤ ਲਿਖੀ ਸੀ ਉਹਦੇ ਵਿੱਚੋਂ। ਇਸ ਕਰਕੇ ਤੁਸੀਂ ਧੰਨ ਹੋ ਜਿਹੜੇ ਅੱਜ ਮਨੁੱਖੀ ਹੋਂਦ ਦੇ ਸਰਵਉੱਚ ਗੁਣ ਸਾਹਿਤ ਨੂੰ ਆਪਣੀਆਂ ਕਲਮਾਂ ਨਾਲ ਤਰਾਸ਼ ਰਹੇ ਹੋ। ਅੱਜ ਜੇਕਰ ਸ਼੍ਰੀ ਰਾਮਚੰਦਰ ਜੀ ਸਾਡੇ ਆਦਰਸ਼ ਬਣੇ ਹਨ ਤਾਂ ਇਹ ਗੁਰੂ ਵਾਲਮੀਕ ਜੀ ਦੀ ਸਾਹਿਤਿਕ ਕਿਰਤ ਵਾਲਮੀਕ ਰਮਾਇਣ ਕਾਰਨ ਸੰਭਵ ਹੋਇਆ ਹੈ। ਸਾਹਿਤਿਕ ਭਾਸ਼ਾ ਵਿੱਚ ਕਿਹਾ ਜਾਂਦਾ ਹੈ, ਅਸੀਂ ਸਾਡੇ ਦੇਸ਼ ਜਾਂ ਧਰਤੀ ਦੇ ਰਿਣੀ ਹਾਂ। ਮੈਂ ਇਹ ਕਹਿੰਦਾ ਹਾਂ, ਜੇਕਰ ਧਰਤੀ ਕਿਸੇ ਦੀ ਰਿਣੀ ਹੁੰਦੀ ਹੈ ਤਾਂ ਉਹ ਦੋ ਕਿਸਮ ਦੇ ਮਨੁੱਖਾਂ ਦੀ ਹੁੰਦੀ ਹੈ। ਇੱਕ ਤਾਂ ਉਹ ਹਨ ਜਿਨ੍ਹਾਂ ਨੇ ਧਰਤੀ ਉੱਪਰ ਬੇਸ਼ਕੀਮਤੀ ਕਲਾ ਦੇ ਖਜ਼ਾਨੇ ਉਸਾਰੇ ਹਨ, ਜਿਨ੍ਹਾਂ ਨੂੰ ਦੇਖ ਕੇ ਅੱਖਾਂ ਸਥਿਰ ਹੋ ਜਾਂਦੀਆਂ ਹਨ, ਅਤੇ ਦੂਜੇ ਉਹ ਹਨ ਜਿਨ੍ਹਾਂ ਨੇ ਆਪਣੀਆਂ ਕਲਮਾਂ ਨਾਲ ਅਦਭੁਤ ਸਾਹਿਤ ਦੀ ਰਚਨਾ ਕੀਤੀ ਹੈ।
ਜਿਹੜੇ ਧਰਤੀ ਦੇ ਭਾਰ ਹਨ।
ਉਹ ਮੈਨੂੰ ਐਡੀਟਿੰਗ ਕਰਨੀ ਪਊਗੀ ਬਾਅਦ ਚ।
ਹਰ ਇੱਕ ਸਮਾਜ ਦਾ ਆਪਣਾ ਪ੍ਰਕਿਰਤਿਕ ਜੀਵੰਤ ਸੱਭਿਆਚਾਰ ਹੁੰਦਾ ਹੈ, ਜੋ ਉਸ ਨੂੰ ਜੋ ਉਸ ਨੂੰ ਆਪਣੀ ਮਿੱਟੀ ਨਾਲ ਸਥਿਰਤਾ ਅਤੇ ਮੋਹ, ਵਿੱਦਿਆ ਅਤੇ ਕਲਾ ਨਾਲ ਪਿਆਰ ਪ੍ਰਦਾਨ ਕਰਦਾ ਹੈ। ਪੁਸਤਕ ਦਾ ਨਾਮਕਰਨ ਹੀ ਪੰਜਾਬੀ ਸੱਭਿਆਚਾਰ ਦਾ ਕੇਂਦਰੀ ਬਿੰਦੂ ਹੈ। ਸੱਭਿਆਚਾਰ ਤਿੰਨ ਮਾਵਾਂ ਦਾ ਪਸਾਰਾ। ਨਾਮਕਰਨ ਵਿੱਚ ਤਿੰਨ ਮਾਵਾਂ ਦਾ ਉਲੇਖ ਕਰਨਾ ਬਹੁਤ ਜ਼ਰੂਰੀ ਹੈ। ਪਹਿਲੀ ਮਾਂ ਹੈ ਧਰਤੀ ਮਾਂ, ਜੋ ਇਸ ਜੀਵ ਜਗਤ ਦੀ ਪਾਲਣਹਾਰ ਅਤੇ ਉਤਪਤੀ ਦਾ ਕਾਰਨ ਹੈ। ਜਦੋਂ ਧਰਤੀ ਮਾਤਾ ਦੀ ਗੱਲ ਕਰਦੇ ਹਾਂ ਤਾਂ ਸਾਰੀਆਂ ਹੀ ਜੀਵਨਦਾਇਨੀ ਸ਼ਕਤੀਆਂ ਇਸ ਵਿੱਚ ਸਮੋਹਿਤ ਹੁੰਦੀਆਂ ਹਨ। ਦੂਜੀ ਮਾਂ ਹੈ ਜਨਨੀ ਮਾਂ, ਜਿਸ ਨੇ ਸਾਨੂੰ ਜਨਮ ਦਿੱਤਾ ਹੈ। ਪਾਲਣ ਪੋਸ਼ਣ ਦੇ ਨਾਲ ਮਨੁੱਖ ਨੂੰ ਸਭ ਤੋਂ ਵੱਡੀ ਕਲਾ ਮਾਂ ਬੋਲੀ ਦਿੱਤੀ ਹੈ। ਆਕਾਸ਼ ਦੇ ਸਮਾਨ ਪਿਤਾ ਅਤੇ ਗੁਰੂ ਜਨਨੀ ਮਾਂ ਵਿੱਚ ਹੀ ਸਮੋਹਿਤ ਹਨ। ਤੀਜੀ ਮਾਂ ਹੈ ਕਿਰਤ ਅਤੇ ਪੋਸ਼ਣ ਦੀ ਸੂਤਰਧਾਰ ਗਊ ਮਾਤਾ, ਜਿਸ ਨੇ ਆਪਣੇ ਦੁੱਧ ਨਾਲ ਸਾਡਾ ਪੋਸ਼ਣ ਕੀਤਾ ਹੈ ਅਤੇ ਆਪਣੇ ਬਛੜਿਆਂ ਨਾਲ ਸਾਡੀ ਖੇਤੀ ਨੂੰ ਅੱਜ ਤੱਕ ਅੱਜ ਤੱਕ ਇੱਥੇ ਪਹੁੰਚਾਇਆ ਹੈ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹਾਂ, ਜਦੋਂ ਕਿਸੇ ਪੁਸਤਕ ਦਾ ਜਨਮ ਹੁੰਦਾ ਹੈ ਤਾਂ ਆਲੋਚਨਾ ਦੇਵੀ ਉਸਦੇ ਅੰਗ ਸੰਗ ਰਹਿੰਦੀ ਹੈ। ਆਲੋਚਨਾ ਪੁਸਤਕ ਦੀ ਆਤਮਾ ਹੁੰਦੀ ਹੈ ਜਿਹੜੀ ਉਸ ਨੂੰ ਜੀਵੰਤ ਰੱਖਦੀ ਹੈ। ਮੈਂ ਹੋਰ ਸਮਾਂ ਨਾ ਲੈਂਦਾ ਹੋਇਆ ਇਸ ਚਰਚਾ ਨੂੰ ਬੁਲਾਰਿਆਂ ਤੇ ਛੱਡਦਾ ਹਾਂ। ਮੈਂ ਅੰਤ ਵਿੱਚ ਮੈਂ ਸਰਦਾਰ ਉਜਾਗਰ ਸਿੰਘ, ਜੋਗਿੰਦਰ ਸਿੰਘ, ਜੋਗਿੰਦਰ ਕੌਰ ਅਗਨੀਹੋਤਰੀ, ਡਾਕਟਰ ਮਧੂਬਾਲਾ, ਡਾਕਟਰ ਅਰਵਿੰਦਰ ਕੌਰ ਕਾਕੜਾ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸੱਭਿਆਚਾਰ ਤਿੰਨ ਮਾਵਾਂ ਦਾ ਪਸਾਰਾ ਪੁਸਤਕ ਨੂੰ ਆਪਣੀ ਕਲਮ ਦੁਆਰਾ ਬਹੁਮੁੱਲੇ ਸ਼ਬਦ ਦਿੱਤੇ ਹਨ। ਮੈਂ ਸਰਦਾਰ ਉਜਾਗਰ ਸਿੰਘ ਜੀ ਦਾ ਇਸ ਲਈ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਸ ਪੁਸਤਕ ਦੇ ਕੇਂਦਰੀ ਬਿੰਦੂ ਨੂੰ ਦੇਸ਼ ਵਿਦੇਸ਼ ਦੇ ਅਖਬਾਰਾਂ ਵਿੱਚ ਛਾਇਆ ਕੀਤਾ ਹੈ। ਮੈਂ ਸ਼੍ਰੀ ਨਿੰਦਰ ਘੁਗਿਆਨਵੀ, ਲਖਵਿੰਦਰ ਸਿੰਘ ਜੌਹਲ, ਡਾਕਟਰ ਸਵਰਾਜ ਸਿੰਘ, ਡਾਕਟਰ ਬਲਰਾਜ ਸਿੰਘ ਸਿੱਧੂ, ਪਵਨ ਹਰਚੰਦਪੁਰੀ, doctor A R Sharma, S S Phul, Karam Singh ਜ਼ਖਮੀ, ਨਵਿੰਦਰ ਕੌਸ਼ਲ, ਬਲਰਾਜ ਬਾਜੀ, ਦਰਬਾਰ ਸਿੰਘ ਢੀਂਡਸਾ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਹਾਜ਼ਰੀ ਨੇ ਇਸ ਸਮਾਗਮ ਨੂੰ ਸਾਹਿਤ ਦਾ ਹੈਗਾ ਜੀ ਹੈਗਾ।
ਮੇਰਾ ਨਾਮ ਤਾਂ ਲਿਆ ਨਹੀਂ।
ਮੈਂ ਡਾਕਟਰ ਤੇਜਵੰਤ ਮਾਨ, ਡਾਕਟਰ ਭਗਵੰਤ ਸਿੰਘ, ਜਨਰਲ ਸਕੱਤਰ ਗੁਰਨਾਮ ਸਿੰਘ, ਜਗਦੀਪ ਸਿੰਘ ਗੰਧਾਰਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਉਪਰਾਲੇ ਨਾਲ ਇਹ ਸਮਾਗਮ ਸਾਹਿਤਕ ਇਤਿਹਾਸ ਵਿੱਚ ਆਪਣੀ ਥਾਂ ਬਣਾਉਣਾ ਬਣਾਉਣ ਵਿੱਚ ਸਫਲ ਹੋਇਆ। ਮੈਂ ਪਟਿਆਲਾ ਤੋਂ ਪਹੁੰਚੇ ਡਾਕਟਰ ਪ੍ਰੇਮ ਪ੍ਰਕਾਸ਼ ਖੋਸਲਾ, ਸਤੀਸ਼ ਵਿਦਰੋਹੀ, ਨਿਰਮਲਾ ਗਰਗ, ਚਰਨ ਵਿਦਰੋਹੀ, ਡਾਕਟਰ ਕਮਲਜੀਤ ਟਿੱਬਾ ਜੀ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਧੰਨਵਾਦ।